ਵੀਰ, ਮੰਮੀ ਆਂਹਦੀ ਕਿ ਜਾ ਬਾਲਣ ਲੈ ਕੇ ਆ, ਰੋਟੀਆਂ ਪਕਾਉਣੀਆਂ।
ਬਾਲਣ ਤੇ ਜੋ ਉਦਣ ਲਿਆ ਕੇ ਦਿੱਤਾ, ਪਾਥੀਆਂ ਨਹੀਂ ਹੈਗੀਆਂ? ਪਾਥੀਆਂ ਬਾਲ ਲਓ।
ਪਾਥੀਆਂ ਤੇ ਚੂਰ ਚੂਰ ਹੋ ਕੇ ਸਵਾਹ ਹੋ ਜਾਂਦੀਆਂ ਵਾ ਲੱਕੜਾਂ, ਉਹ ਕਿੰਨੇ ਚਿਰ ਦੀਆਂ ਬਲਦੀਆਂ ਰਹਿੰਦੀਆਂ ਵਾ।
ਹਾਂ।
ਕੋਲਾ ਵੀ ਬਣ ਜੇ ਤਾਂ ਵੀ ਬਲਦੀਆਂ ਰਹਿੰਦੀਆਂ।
ਇਹ ਤੇ ਤੇਰੀ ਗੱਲ ਬਿਲਕੁਲ ਸਹੀ ਹੈ, ਪਰ ਮੈਂ ਤੈਨੂੰ ਇੱਕ ਗੱਲ ਦੱਸਦਾ ਵਾਂ ਕਿ ਜਿਹੜੀਆਂ ਪਾਥੀਆਂ ਵਾ ਤੇ ਆਪਾਂ ਨੂੰ ਆਸਾਨੀ ਨਾਲ ਮਿਲ ਜਾਂਦੀਆਂ। ਪਾਥੀਆਂ ਤੈਨੂੰ ਪਤਾ ਗੋਹੇ ਤੋਂ ਬਣਦੀਆਂ ਵਾ, ਤੇ ਜਿਹੜੀ ਆ ਹੁੰਦੀ ਨਾ ਲੱਕੜ, ਇਹ ਇੱਕ ਵਰਦਾਨ ਦਿੱਤਾ ਸਾਨੂੰ ਰੱਬ ਨੇ। ਤੇ ਆਪਾਂ ਰੁੱਖ ਲਾਵਾਂਗੇ ਤੇ ਲੱਕੜਾਂ ਮਿਲਣੀਆਂ ਆਪਾਂ ਨੂੰ, ਠੀਕ ਆ? ਤੇ ਤੈਨੂੰ ਪਤਾ ਰੁੱਖ ਹੁਣ ਕਿੱਥੋਂ ਰੋਜ਼ ਰੋਜ਼ ਲਾਉਣੇ? ਰੁੱਖ ਤੇ ਹੁਣ ਸਰਕਾਰ ਨੇ ਵੀ ਆਖਿਆ ਵੀ ਇੱਕ ਰੁੱਖ ਲਾਓ ਤੇ ਫੇਰ, ਨਹੀਂ ਸੱਚ, ਇੱਕ ਰੁੱਖ ਵੱਢਣਾ ਤੇ 10 ਰੁੱਖ ਲਾਉਣੇ ਪੈਣੇ ਤੁਹਾਨੂੰ। ਇੰਨੀ ਗੱਲ ਹੁਣ ਸਰਕਾਰ ਨੇ ਵੀ ਆਖੀ। ਨਾਲ ਤੈਨੂੰ ਪਤਾ ਹੀ ਆ ਵੀ ਆਪਾਂ ਨੂੰ ਰੁੱਖਾਂ ਤੋਂ ਕਿੰਨਾ ਕੁੱਖ ਮਿਲਦਾ ਵਾ। ਫਲ ਮਿਲਦੇ ਆ, ਫੁੱਲ ਮਿਲਦੇ ਆ, ਸਾਹ ਮਿਲਦਾ ਆਪਾਂ ਨੂੰ ਰੁੱਖਾਂ ਤੋਂ, ਆਕਸੀਜਨ ਮਿਲਦੀ ਆ ਤੇ ਹੋਰ ਵੀ ਵਾਧੂ ਚੀਜ਼ਾਂ, ਫਰਨੀਚਰ ਮਿਲਦਾ ਵਾ, ਕੁਰਸੀਆਂ ਟੇਬਲ ਬਣਦੇ ਆ ਇਸ ਤੋਂ, ਹਨਾ? ਨਾਲੇ ਸਭ ਤੋਂ ਵੱਡੀ ਗੱਲ ਵੀ ਰੁੱਖ ਸਾਨੂੰ ਹੜ੍ਹਾਂ ਤੋਂ ਬਚਾਉਂਦੇ ਆ। ਰੁੱਖਾਂ ਤੋਂ ਹੋਰ ਹੀ ਬੜੇ ਫਾਇਦੇ, ਦਾਤਣ ਬਣਦੀ ਰੁੱਖਾਂ ਤੋਂ। ਦੰਦ ਸਾਫ਼ ਕਰਦੇ ਨਾ ਆਪਾਂ, ਪਿੱਛੇ ਲੋਕੀ ਦਾਤਣ ਕਰਦੇ ਤੇ ਕਿੰਨੇ ਮਜ਼ਬੂਤ ਦੰਦ ਹੁੰਦੇ ਸੀ, ਉਹ ਵੀ ਰੁੱਖਾਂ ਤੋਂ ਬਣਦੀ। ਨਾਲੇ ਤੈਨੂੰ ਵੇਖ, ਆਪਣੇ ਲਾਗੇ ਦੋ ਬੋਹੜ ਏਡੇ ਏਡੇ ਵੱਡੇ, ਆਪਾਂ ਨੂੰ ਤੇ ਸਾਹ ਲੈਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੁੰਦੀ। ਏਡੇ ਏਡੇ ਵੱਡੇ ਰੁੱਖ ਆਪਣੇ ਲਾਗੇ ਲੱਗੇ ਆ। ਜੇ ਆਪਾਂ ਇਹਨਾਂ ਨੂੰ ਵੱਢ ਦਾਂਗੇ ਤੇ ਆਪਾਂ ਨੂੰ ਕੀ ਮਿਲੂਗਾ? ਧੁੱਪੇ ਬੈਠਾ ਹੋਣਾ ਸੀ ਮੈਂ ਹੁਣ ਨੂੰ, ਤੇ ਹੋਰ ਵੀ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਇਹਦਾ। ਇਸ ਕਰਕੇ ਤਾਂਹੀਓ ਆਂਹਦੇ ਆ ਵੀ ਰੁੱਖ ਵੱਧ ਤੋਂ ਵੱਧ ਲਾਓ। ਨਾਲੇ ਰੁੱਖਾਂ ਤੋਂ ਤੂੰ ਮੇਰੇ ਨਾਲ ਇੱਕ ਗੱਲ ਦਾ ਵਾਅਦਾ ਕਰ। ਤੈਨੂੰ ਪਤਾ ਵਾ ਵੀ ਰੁੱਖਾਂ ਨੂੰ ਪਾਣੀ ਪਾਉਣਾ ਜ਼ਰੂਰੀ। ਜੇ ਤੇਰਾ ਨਹੀਂ ਨਾ ਟਾਈਮ ਲੱਗਦਾ, ਤੇ ਜਿੱਦਣ ਤੇਰਾ ਟਾਈਮ ਲੱਗੂ ਤੂੰ ਉੱਦਣ ਰੁੱਖਾਂ ਨੂੰ ਪਾਣੀ ਜ਼ਰੂਰ ਪਾਉਣਾ, ਮੇਰੇ ਨਾਲ ਵਾਅਦਾ ਕਰ।
ਠੀਕ ਆ, ਠੀਕ ਆ ਵੀਰ, ਮੈਂ ਸਮਝ ਗਈ।
Very good. ਬਾਕੀ ਆਪਣੇ ਹੋਰ ਵੀ ਲਾਗੇ ਭੈਣ ਭਰਾਵਾਂ ਨੂੰ ਦੱਸਣਾ ਵਾ ਕਿ ਇੱਕ ਰੁੱਖ 100 ਸੁੱਖ, ਠੀਕ ਆ? ਆਪਾਂ ਨੂੰ ਰੁੱਖਾਂ ਨੇ ਬੜਾ ਕੁੱਖ ਦਿੱਤਾ ਵਾ। ਜੇ ਰੁੱਖ ਨਾ ਹੁੰਦੇ ਤੇ ਅੱਜ ਆਪਾਂ ਨਹੀਂ ਹੋਣਾ। ਨਾਲੇ ਤੈਨੂੰ ਨਹੀਂ ਪਤਾ, ਆਪਾਂ ਰੁੱਖਾਂ ਤੋਂ ਜਿਹੜੀ ਆਪਾਂ ਨੂੰ ਆਕਸੀਜਨ ਮਿਲਦੀ ਆ, ਆਪਾਂ ਕਈਆਂ ਬਿਮਾਰੀਆਂ ਤੋਂ ਮੁਕਤ ਹੁੰਦੇ ਆ। ਪਤਾ ਤੈਨੂੰ ਇੰਨੀ ਗੱਲ ਦਾ?